ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਸੰਧੂ ਤੋਂ ਕਵਰ ਕਰਾਂਗੇ ਜੀ, ਤੇ ਜਾਨਵਰ ਤੁਹਾਨੂੰ ਦਿਖਾਵਾਂ ਦੋ, ਤੇ ਇੱਕ ਸੂਈ ਸਵਾਈ ਝੋਟੀ ਹੈ ਜੀ, ਤੇ ਇੱਕ ਸੂਈ ਸਵਾਈ ਮੱਝਾਂ 'ਚ ਪੈਂਦੀ ਹੈ, ਚਾਹੇ ਝੋਟੀਆਂ 'ਚ ਲਾ ਲਓ, ਚੰਗੇ ਥਣ ਲੇਵੇ ਵਾਲੀ ਆ। ਤੇ ਸ਼ੁਰੂਆਤ ਇਸੇ ਤੋਂ ਹੀ ਕਰ ਦਿਆਂਗੇ। ਆ ਜਾ ਬਾਈ ਬੂਟੇ ਇਧਰਲੇ ਪਾਸੇ, ਆਹ ਦੇਖੋ ਜੀ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਕਿਵੇਂ ਬੂਟੇ, ਠੀਕ ਹੋ?
ਸਤਿ ਸ਼੍ਰੀ ਅਕਾਲ। ਵਧੀਆ ਵਧੀਆ ਵੀਰੇ।
ਪਹਿਲਾਂ ਤਾਂ ਨੰਬਰ ਬੋਲ ਦਿਓ ਜੀ।
ਸਤਾਨਵੇਂ ਅੱਠ ਸਤਾਰਾਂ ਛਿਆਨਵੇਂ ਤਿੰਨ ਤਰਾਨਵੇਂ ਵੀਰੇ।
ਛਿਆਨਵੇਂ ਤਿੰਨ ਤਰਾਨਵੇਂ, ਪਿੰਡ ਜੀ ਆਪਣਾ?
ਤਰਾਨਵੇਂ। ਪਿੰਡ ਸੰਧੂ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਸਹਿਣਾ ਭਦੌੜ ਦੇ ਸਮਝ ਲਾ ਆਪਣਾ ਪਿੰਡ ਨੇੜੇ ਰਹਿ ਜਾਂਦਾ ਗਾ, ਸੰਨਾ ਗੁਲਾਬ ਸਿੰਘ ਵਾਲਾ ਜੀ।
ਓਕੇ ਜੀ। ਤੇ ਪਰਸੋਂ ਜਿਹੜੀ ਵੀਡੀਓ ਕਵਰ ਕਰੀ ਸੀ, ਕਿਵੇਂ ਰਿਹਾ ਰਿਸਪੌਂਸ?
ਹਾਂ ਵਧੀਆ, ਦੋਨੇ ਪਹਿਲੇ ਫੋਨ ਤੇ ਵੇਚ ਗਏ, ਕੱਟੀ ਵੀ ਪਹਿਲੇ ਫੋਨ ਤੇ ਵੇਚ ਗਈ, ਝੋਟੀ ਵੀ।
ਓਕੇ ਜੀ, ਓਕੇ ਜੀ।
ਹਾਂ,
ਤੇ ਅੱਜ ਬਾਈ ਬੂਟੇ ਕਿੰਨੇ ਜਾਨਵਰ ਆਪਣੇ?
ਦੋ ਜਾਨਵਰ, ਇੱਕ ਗੱਭਣ ਮੈਂ ਆ, ਇੱਕ ਸੂਈ ਸਵਾਈ ਹੈ।
ਜਿਹੜੀ ਆਪਾਂ ਗੱਭਣ ਮੱਝ ਦੇਖੀ ਨੇ ਚੰਗੇ ਥਣ ਲੇਵੇ ਵਾਲੀ ਹਨਾ, ਤੇ ਬਾਈ ਜੀ ਕਿੰਨੇ ਦਿਨ ਬਾਕੀ ਆ ਇਹਦੇ ਬੂਟੇ?
ਹਾਂ ਹਾਂ, ਦੇਣੇ ਬਸ ਇੱਕ ਦੋ ਹੀ ਲਓ ਬੂਟੇ।
ਇੱਕ ਤੋਂ ਦੋ ਦਿਨ ਬਾਕੀ, ਤੇ ਥਣ ਲੇਵੇ ਦੀ ਬੜੀ ਸਾਫ ਸੁਥਰੀ ਹੈ ਹਨਾ ਬਾਈ।
ਹਾਂ ਹਾਂ, ਬਾਹਲੀ ਸਾਫ ਸੁਥਰੀ ਹੈ। ਹਾਂ
ਖੋਲੋ ਫਿਰ ਤੋਰਾ ਤਾਰਾ ਕਰਾ ਦਈਏ ਚੈੱਕ। ਤੇ ਥਣ ਹਵਾਨਾ ਬੜਾ ਜ਼ਬਰਦਸਤ ਆ ਹਨਾ, ਚੰਗੇ ਥਣ ਹਵਾਨੇ।
ਹਾਂਜੀ,
ਤੇ ਸੂਆ ਬਾਈ ਕਿਹੜਾ ਹੈ?
ਸੂਆ ਹੈ ਤਾਂ ਬੂਟੇ ਤੀਜਾ ਹੀ ਆ, ਥੋੜੀ ਕਿਸੇ ਨੇ ਸਾਂਭੀ ਘੱਟ ਆ। ਮੈਂ ਦੁੱਧ ਵਾਲੀ ਆ, ਚਮੜੀ ਚੁਮੜੀ ਬਾਹਲੀ ਬਰੀਕ ਮੈਂ ਦੀ।
ਹੂੰ ਹੂੰ ਓਕੇ, ਸੂਆ ਝੋਟੀਆਂ ਚ ਆ ਗਈ ਜੀ, ਚੰਗੀ ਆ ਗਈ, ਲੰਮੀ ਲੈ ਚਲੋ।
ਹੂੰ, ਗਾਂ ਲੇਵਾ ਕਰੀ ਫਿਰਦੀ ਹੈਗੀ ਦੁ।
ਹੂੰ ਗਾਈਆਂ ਵਰਗਾ ਚਾਹੇ ਬੜਾ ਵਰਗਾ ਹਵਾਨਾ ਇਹਨੇ ਗਰਮ ਇਹਨੇ ਤਿਆਰ ਕੀਤਾ ਜੀ।
ਹਾਂ
ਚਾਰ ਚਪੇਰੇ ਦੀ ਚੰਗੀ। ਤੇ ਦਿਨ ਕਿੰਨੇ ਬਾਕੀ ਆ ਬਾਈ ਬੂਟੇ?
ਸਿੰਘ ਦਿਨ ਲੈ ਜੂ ਬਈ ਦੋ ਬੂਟੇ।
ਦੋ ਦਿਨ ਬਾਕੀ ਜੀ।
ਹਾਂ,
ਚੰਗੀਆਂ ਚ ਆ ਗਈ, ਸਿੰਗ ਥੱਲੇ ਦੀ ਇੱਕ ਨੰਬਰ, ਚਾਰ ਚਪੇਰੇ ਚੰਗੀ ਆ ਦੇਖੋ ਜੀ। ਤੇ ਫਿਰ ਕੀ ਡਿਮਾਂਡ ਆ ਗਈ ਬਾਈ ਇਹਦੀ?
ਇਹਦਾ ਬੂਟੇ ਸਵਾ ਲੱਖ ਰੁਪਈਆ ਹੈ।
ਇੱਕ ਲੱਖ ਤੇ ਪੱਚੀ ਹਜ਼ਾਰ ਰੁਪਇਆ ਜਮਾ ਜਾਏ
ਹਾਂ ਹਾਂ, ਦੁੱਧ ਆਪਾਂ ਤੇਰਾਂ ਬਾਰਾਂ ਤੇਰਾਂ ਕਹਿ ਕੇ ਦੇਣੀ ਆ, ਦੁੱਧ ਪੰਦਰਾਂ ਕਿਲੋ ਦੇਊ ਝੋਟੀ ਦਾ।
ਦੇ ਦੇਣਾ ਯਾਰ, ਇਹਨਾਂ ਦਿੱਤਾ ਤੇ ਦੇਣਾ ਕੀ ਨਹੀਂ। ਆ ਦੇਖੋ ਜੀ, ਥਣ ਹਵਾਨਾ ਬੜਾ ਸਾਫ ਸੁਥਰਾ, ਕੱਲਾ ਕੱਲਾ ਥਣ ਤੇ ਚਾਰੇ ਥਣ ਸਪੇਸ ਦੇ ਉੱਪਰ ਲੱਗੇ ਹੋਏ ਆ ਜੀ।
ਹਾਂ ਹਾਂ, ਅਮਰੀਕਣਾ ਗਾਂ ਵਾਂਗੂ ਲੇਵਾ ਕਰੂ, ਉਹਨਾਂ ਦਾ ਆਮ ਹੀ ਕਰੀ ਫਿਰਦੀ ਆ।
ਆਮ ਹੀ ਕਰੀ ਫਿਰਦੇ, ਠੀਕ ਹੈ ਯਾਰ।
ਹਾਂ
ਬਾਕੀ ਯਾਰ ਦੁੱਧ ਵਾਲਾ ਪੀਸ ਹੈ, ਇਹਦੀ ਤਾਂ ਕੋਈ ਸ਼ੱਕ ਹੀ ਨਹੀਂ ਹਨਾ।
ਹਾਂ ਹਾਂ ਹਾਂ,
ਤੇ ਚੰਗਾ ਦੁੱਧ ਵਾਲਾ ਪੀਸ ਆ ਗਿਆ ਜੀ, ਕਰ ਲਿਓ ਬਾਈ ਨਾਲ ਸੰਪਰਕ। ਥਣਾ ਥਣਾ ਦੇ ਓਕੇ ਬਾਈ ਬੂਟੇ।
ਜਮਾ ਥਾਂ ਦੀ ਓਕੇ ਬਈ, ਆਪਦੀ ਖਿੱਚ ਕੇ ਪਾਸ ਕਰਕੇ ਲੈ ਕੇ ਜਾਵੇ, ਆਪਾਂ ਨੂੰ ਕੋਈ ਉਹ ਨਹੀਂ, ਆਪਾਂ ਲਿਆਂਦੀਆਂ ਹੁੰਦੀਆਂ ਨੇ, ਆਪਾਂ ਗਾਰੰਟੀ ਕਿਸੇ ਨੂੰ ਨਹੀਂ ਦਿੰਦੇ।
ਤੇ ਹੁਣ ਬਾਈ ਠੀਕ ਆ ਜੀ, ਓਕੇ ਜੀ। ਤੇ ਝੋਟੀ ਬਾਈ ਕਦੋਂ ਸੂਈ ਹੈ?
ਇਹ ਝੋਟੀ ਬਈ ਰਾਤ ਹੀ ਸੂਈ ਹੈਗੀ ਜੇ।
ਰਾਤ ਸੂਪੀ।
ਹਾਂ, ਕੱਟਾ ਦਿੱਤਾ ਬਈ,
ਤੇ ਕੀ ਦੇਗੀ? ਖੋਲ ਲਿਓ ਜੀ ਇਹਨੂੰ ਬਾਹਰ ਨੂੰ, ਤੋਰਾ ਕਰਾ ਕੇ ਚੈੱਕ। ਸੂਆ ਦਾ ਵੀ ਦੂਜਾ ਹੀ ਬਾਈ।
ਦੂਜਾ ਇਹਦਾ ਰੀਜਨਲ।
ਤੇ ਕਿੰਨਾ ਕੁ ਬੋਲਾ ਬੂਲਾ ਕੱਢਤਾ ਵੀਰ?
ਬੋਲਾ ਆਪਾਂ ਤੜਕੇ ਬਈ ਤਿੰਨ ਕਿਲੋ ਕੱਢਿਆ ਸੀਗਾ।
ਤਿੰਨ ਕਿਲੋ। ਥਣ ਥੁਣ ਚੈੱਕ ਹੋ ਗਿਆ ਹਨਾ, ਥਣ ਥੁਣ ਹੋ ਗਿਆ ਚੈੱਕ ਜੀ।
ਹਾਂ ਹਾਂ, ਚਵਾਈ ਚਬੂਈ ਦੀ ਇੱਕ ਨੰਬਰ ਆ।
ਹੂੰ ਬਾਕੀ ਦੀ ਗੱਲ ਕੱਦ ਕਾਠ ਇਹਦਾ ਵੀ ਨਹੀਂ ਕਮੀ ਹਨਾ, ਕੱਦ ਨਿੱਗਰ ਨੁੱਗਰ ਬਹੁਤ, ਧਾਰਾਂ ਧੁਰਾਂ ਦੀ ਓਕੇ ਫਿਰ।
ਹਾਂ ਹਾਂ, ਨਿੱਗਰ ਨੁੱਗਰ ਬਹੁਤ ਹੈਗੀ, ਜਮਾ ਓਕੇ ਬਈ, ਹੱਥ ਵੀ ਨਾ ਲਾਵੇ ਕੋਈ ਬੰਦਾ।
ਓਕੇ ਜੀ। ਆਹ ਦੇਖੋ ਜੀ, ਪੱਕੇ ਤੇ ਫਿੱਟ ਫਾਟ ਹਵਾਨੇ ਦੀ ਹੈ ਜੀ, ਤੇ ਭਲਾ ਭੁਲਾ ਕਰੀ ਫਿਰਦੀ ਹੈ ਨਾ ਲੱਤਾਂ ਤੋਂ।
ਹਾਂ ਹਾਂ, ਲੱਤਾਂ ਦੇ ਭਲੂਣਾ ਹੀ ਪਈ ਬੁੱਟੇ, ਤਾਂ ਤੋਰੇ ਚ ਮਾੜਾ ਜਿਹਾ ਉਹ ਕਰਦੀ ਆ।
ਓਕੇ ਜੀ।
ਸਾਫ ਸੁਥਰੀ ਹੈ ਜੀ। ਤੇ ਇਹਦੇ ਬਾਈ ਬੂਟੇ ਕਿੰਨੇ ਪੈਸੇ ਆ?
ਹਾਂ ਤਾਂ ਇਹਦਾ ਇੱਕ ਲੱਖ ਪੈਂਤੀ ਹਜ਼ਾਰ ਹੈ ਬੂਟੇ।
ਇਹਦਾ ਇੱਕ ਲੱਖ ਪੈਂਤੀ ਹਜ਼ਾਰ ਮਾਨਤਾਨ ਤੁਹਾਡਾ ਵਾਕਈ ਯਾਰ ਹਨਾ,
ਹਾਂ, ਦੁੱਧ ਇਹ ਵੀ ਪੰਦਰਾਂ ਕਿਲੋ ਦੇ ਦੂ। ਹੂੰ, ਹੈ ਤਾਂ ਭਲੂਣ ਬਣਾਉਣ ਵਾਲਾ, ਲੱਤਾਂ ਤੇ ਆਈ ਪਈ ਹੈ।
ਲੱਤਾਂ ਦੇ ਆਈ ਵੀ ਆ। ਚੰਗੀ ਚੋਂ ਆਪਾਂ ਚੰਗੀਆਂ ਝੋਟੀਆਂ ਚੋਂ ਇਹਨੂੰ ਝੋਟੀ ਕਹਿ ਸਕਦੇ ਹਾਂ ਜੀ। ਆਹ ਦੇਖੋ ਜੀ, ਥਣ ਹਵਾਨੇ ਚੰਗੀ ਸਾਫ ਸੁਥਰੀ ਆ। ਇੱਕ ਲੱਖ ਪੈਂਤੀ ਹਜ਼ਾਰ ਚ ਤੁਹਾਡਾ ਇਹਦਾ ਮਾਨਤਾਨ ਹੋ ਜਾਣਾ। ਧਾਰਾਂ ਧੁਰਾਂ ਦੀ ਬਾਈ ਕਹਿੰਦਾ ਪ੍ਰੋਪਰ ਓਕੇ ਆ ਜੀ।
ਹਾਂ, ਮਾਰ ਵੀ ਦਿੰਨੇ ਆਪਾਂ ਨੂੰ ਕੀ ਹੈ, ਕਿਹੜਾ ਕੋਈ ਹੋਗਾ।
ਉਹ ਮਾਰ ਦਿਓ ਫਿਰ, ਕੋਈ ਗੱਲ ਨਹੀਂ, ਲਾ ਲਓ ਬੱਚਾ।
ਹਾਂ ਹਾਂ
ਆਹ ਦੇਖੋ ਵੀਰੋ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ। ਤੇ ਕੱਦ ਕਾਠ ਦੀ ਨਹੀਂ ਕਮੀ। ਆਥਣ ਨੂੰ ਤਾਂ ਫਿਰ ਹੋ ਜੂ ਪੂਰੀ ਤਿਆਰ।
ਹਾਂ ਹਾਂ ਹੁਣ ਤਾਂ ਵੀ ਟਾਈਮ ਹੀ ਦੇਖ ਲੈ ਤੂੰ ਕਿੰਨਾ ਕੁ ਹੋਇਆ, ਗਿਆਰਾਂ ਵਜੇ ਹੋਣੇ, ਸਾਢੇ ਗਿਆਰਾਂ ਵੱਧ ਤੋਂ ਵੱਧ।
ਹਾਂ ਹਾਂ, ਓਕੇ ਓਕੇ ਓਕੇ। ਅੱਜ ਦੋ ਤਰੀਕ ਆ ਜੀ, ਬਾਰ੍ਹਵਾਂ ਮਹੀਨਾ, ਤੇ ਗਿਆਰਾਂ ਵਜੇ ਹੈਗੇ ਸੁਬਾਹ ਦੇ।
ਹਾਂ ਹਾਂ, ਆਪਾਂ ਚੋਇਆ, ਇਹੋ ਜੀ ਗੱਲ ਨਹੀਂ ਵੀ ਚੋਇਆ ਨਹੀਂਗਾ।
ਫੇਰ ਹੀ ਪਸ਼ੂ ਦੁੱਧ ਦਿੰਦਾ ਵੀਰੇ।
ਹਾਂ ਹਾਂ, ਹੁਣ ਇਹਨੂੰ ਐ ਤਾਂ ਸਿੱਧੀ ਛੱਡ ਕੇ ਵੀਡੀਓ ਪਾਉਣ ਦੇ ਕੀ ਫਾਇਦਾ ਉਸ ਗੱਲ ਦਾ ਹਨਾ, ਪਸ਼ੂ ਨੂੰ ਮਚਾਈ ਜਾਣਾ।
ਨਹੀਂ ਉਸ ਗੱਲ ਦਾ ਨਹੀਂ, ਸਹੀ ਜਾਇਜ਼ ਗੱਲਾਂ ਤੁਹਾਡੀਆਂ।
ਪੂਰ ਨਹੀਂ ਕੋਈ ਸਰਲ ਨਹੀਂ, ਰੂਮ ਵਰਗੀ ਧਾਰ ਹੈਗੀ।
ਦੂਜੇ ਜੋ ਮਾਰ ਦੇ ਇੱਕ ਪੈਂਤੀ ਤੁਹਾਡਾ ਮਾਨਤਾਨ ਖੁੱਲਾ ਹੋਊਗਾ ਜੀ।
ਹਾਂ,
ਤੇ ਦੁੱਧ ਵਾਲੀ ਯਾਦ ਆਈ।
ਆਪਾਂ ਬਾਰਾਂ ਕਹਿ ਕੇ ਦੇਵਾਂਗੇ ਦੁੱਧ ਪੰਦਰਾਂ ਕਿਲੋ ਝੋਟੀ ਦੇ, ਪੱਥਰ ਵਰਗੀ ਝੋਟੀ ਪਈ ਹੈਗੀ।
ਓਕੇ, ਬਾਰਾਂ ਕਹਿ ਕੇ ਦੇ ਦੇਣੀ। ਓਕੇ ਜੀ, ਨੰਬਰ ਬਾਈ ਫੇਰ ਬੋਲ ਦੇ।
ਹਾਂ ਹਾਂ, ਸਤਾਨਵੇਂ ਅੱਠ ਸਤਾਰਾਂ ਛਿਆਨਵੇਂ ਤਿੰਨ ਤਰਾਨਵੇਂ ਤਰਾਨਵੇਂ।
ਛਿਆਨਵੇਂ ਤਿੰਨ ਤਰਾਨਵੇਂ, ਪਿੰਡ ਸੰਧੂ ਹੈ ਜੀ। ਕਰ ਲਿਓ ਬਾਈ ਨਾਲ ਸੰਪਰਕ। ਧੰਨਵਾਦ ਜੀ।